ਹਾਂਜੀ, ਹੁਣ ਜਿਹੜੀ ਕਿ ਕਰਨਲ ਮਾਮਲੇ 'ਚ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਰਨਲ ਬਾਠ ਦੀ CBI ਜਾਂਚ ਫਿਰ ਤੋਂ ਬਈ ਦੁਬਾਰਾ ਤੋਂ ਕਰੇਗੀ, ਕਿਉਂਕਿ ਜੇ ਗੱਲ ਕਰੀਏ ਤਿੰਨ ਸਾਢੇ ਤਿੰਨ ਮਹੀਨੇ ਦਾ ਇਹ ਮਾਮਲਾ ਗਾ, ਤੇ ਪਰ ਜਦੋਂ ਇਹ ਤੇਰਾਂ ਚੌਦਾਂ ਤਰੀਕ ਦੀ ਘਟਨਾ ਵਾਪਰਦੀ ਹੈ ਤੇਰਾਂ ਤਰੀਕ ਨੂੰ, ਤੇ ਇਹ ਚੌਦਾਂ ਤਰੀਕ ਨੂੰ ਇਹ ਕੋਰਟ ਦੇ ਵਿੱਚ ਇਹ ਵੀਡੀਓ ਰੱਖ ਦਿੱਤੀਆਂ ਜਾਂਦੀਆਂ ਇਸ ਪਰਿਵਾਰ ਵੱਲੋਂ। ਤੇ ਪਰ ਜਿਹੜੇ ਚਾਰ ਪੁਲਿਸ ਵਾਲੇ ਜਦੋਂ ਇਹ ਕਰਨਲ ਕੁੱਟਮਾਰ ਦੇ ਵਿੱਚ ਭਗੌੜੇ ਹੁੰਦੇ ਆ, ਤੇ ਜਿਹੜੇ ਪੰਜ ਪੁਲਿਸ ਅਫਸਰ ਹੋਰ ਤੇ ਚਾਰ ਇੰਸਪੈਕਟਰ, ਤੇ ਇਹ ਇਹਨਾਂ ਦੇ ਉੱਤੇ ਕੇਸ ਦਰਜ ਹੁੰਦਾ ਇੱਕ, ਤੇ ਪਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਅੱਜ ਘੱਟੋ ਘੱਟ ਸਾਢੇ ਤਿੰਨ ਮਹੀਨੇ ਹੋ ਚੱਲੇ, ਤੇ ਪਰ ਹੁਣ ਮੁੜ ਤੋਂ ਇਹ ਹਾਈ ਕੋਰਟ ਵੱਲੋਂ ਆਰਡਰ ਆ ਗਏ ਵੀ CBI ਜਾਂਚ ਹੋਣੀ ਚਾਹੀਦੀ ਹੈ। ਚੰਡੀਗੜ੍ਹ ਪੁਲਿਸ ਕੋਲ ਇਹ ਸਾਰੀ ਇਨਕੁਆਇਰੀ, ਸਾਰਾ ਕੇਸ ਸੀਗਾ, ਤੇ ਪਰ ਇਹਦੇ ਵਿੱਚ ਉਹ ਵੀ ਨਾਕਾਮ ਰਹੀ ਹੈ ਚੰਡੀਗੜ੍ਹ ਪੁਲਿਸ, ਕਿਉਂਕਿ ਚੰਡੀਗੜ੍ਹ ਪੁਲਿਸ ਦੇ ਕੋਲ ਇਹ ਸਾਰਾ ਮਾਮਲਾ ਸੀ। ਇਹਨਾਂ ਨੇ ਆਖਿਆ ਵੀ ਅਸੀਂ ਪੰਜਾਬ ਪੁਲਿਸ ਨੂੰ ਨਹੀਂ, ਚੰਡੀਗੜ੍ਹ ਪੁਲਿਸ ਹੈ ਜਿਹੜੀ, ਤਾਂ ਉਸ ਨੂੰ ਇਹ ਸਾਰਾ ਮਾਮਲਾ ਸੌਂਪ ਦਿੱਤਾ ਗਿਆ ਸੀ, ਤੇ ਪਰ ਉਹ ਵੀ ਇਸ ਮਾਮਲੇ ਦੇ ਵਿੱਚ ਨਾਕਾਮ ਰਹੇ ਆ। ਜਿਹੜੇ ਪੰਜਾਬ ਪੁਲਿਸ ਵਾਲੇ ਆ, ਚਾਰ ਮਹੀਨਿਆਂ ਤੋਂ ਸਾਢੇ ਤਿੰਨ ਮਹੀਨਿਆਂ ਦੇ ਕਰੀਬ ਹੋ ਗਿਆ ਸਮਾਂ, ਚਾਰ ਮਹੀਨਿਆਂ ਦੇ ਕੋਲ ਹੀ ਪਹੁੰਚ ਗਿਆ, ਤੇ ਲੇਕਿਨ ਇਹਨਾਂ ਤੋਂ ਕੋਈ ਵੀ ਹਾਲੇ ਤੱਕ ਪੁਲਿਸ ਅਫਸਰ ਕੋਈ ਇਹਨਾਂ ਦਾ ਗ੍ਰਿਫਤਾਰ ਨਹੀਂ ਹੋਇਆ। ਤੇ ਪਰ ਹੁਣ ਜਿਹੜੇ ਪੰਜ ਪੁਲਿਸ ਅਫਸਰ ਦੱਸੇ ਨੇ, ਚਾਰ ਇੰਸਪੈਕਟਰ, ਇੰਸਪੈਕਟਰ ਰੌਣੀ ਤੇ ਹੋਰ ਵੀ ਕਈਆਂ ਦੇ ਨਾਮ ਆ ਗਏ ਨਾਲ ਵਿੱਚ, ਤੇ ਜਿਹੜਾ ਇੱਕ ਬੋਪਾਰਾਈ, ਤਾਂ ਦੋ ਜਣੇ ਹੋਰ ਆ ਤੇ ਚਾਰ ਪੰਜ ਪੁਲਿਸ ਅਫਸਰ ਹੋਰ ਆ। ਕਹਿਣ ਦਾ ਮਤਲਬ ਇਹ ਸਾਰੇ ਹੀ ਦਸ ਬਾਰਾਂ ਸੀਗੇ, ਤੇ ਇਹਨਾਂ ਦੇ ਵਿੱਚ ਜਿਹਦੇ ਜਿਹਦੇ ਨਾਮ ਆਏ ਆ ਤਾਂ ਉਹ ਇਹਨਾਂ ਨੇ ਲਿਖਾ ਦਿੱਤੇ ਗਏ ਆ ਇਸ ਦਰਖਾਸਤ ਦੇ ਵਿੱਚ, ਜਦੋਂ ਇਹਨਾਂ ਦੇ ਉੱਪਰ ਇੱਕ ਐਫ ਆਈ ਆਰ ਦਰਜ ਹੁੰਦੀ ਆ। ਤੇ ਪਰ ਮਾਮਲਾ ਹੁਣ ਇਹ ਨਿਕਲਿਆ ਆ, ਸੀਐਮ ਭਗਵੰਤ ਮਾਨ ਵੀ ਇੱਕ ਪੰਜਾਬ ਪੁਲਿਸ ਦੇ ਹੱਕ ਦੇ ਵਿੱਚ ਹੀ ਬਿਆਨ ਦੇ ਗਿਆ, ਕਿਉਂਕਿ ਜਿਹੜੇ ਹਿਸਾਬ ਨਾਲ ਜੋ ਕਰਨਲ ਬਾਠ ਦੀ ਪਤਨੀ ਦੇ ਸਿਰ ਤੇ ਹੱਥ ਰੱਖ ਕੇ ਕੀ ਕਹਿੰਦਾ ਗਾ, ਕਹਿੰਦਾ ਵੀ ਜੀ ਸੋਨੂੰ ਅਸੀਂ ਇਨਸਾਫ ਦਿਵਾਵਾਂਗੇ ਤੇ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਵੀ ਦੇਸ਼ ਦੀ ਧੀ ਹੋ ਤੇ ਇੱਕ ਕਰਨਲ ਦੀ ਪਤਨੀ ਹੋ, ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਤੁਹਾਡੇ ਨਾਲ ਜੋ ਤੁਸੀਂ ਕਹੋਗੇ ਜੋ ਇਨਕੁਆਇਰੀ ਕਰਨ ਨੂੰ ਤਿਆਰ ਹਾਂ, ਤੇ ਅਸੀਂ ਕੜੀ ਤੋਂ ਕੜੀ ਸਜ਼ਾ ਦਿਵਾਵਾਂਗੇ ਪੁਲਿਸ ਅਫਸਰਾਂ ਨੂੰ। ਪਰ ਹੁੰਦਾ ਕੀ ਹੈ, ਉੱਥੇ ਸੀਐਮ ਭਗਵੰਤ ਮਾਨ ਚਲਾਕੀ ਖੇਡ ਜਾਂਦੇ। ਚਲਾਕੀ ਕਿਵੇਂ ਖੇਡਦੇ ਆ? ਬਾਰਾਂ ਵਜੇ ਦਾ ਸਮਾਂ ਦਿੰਦੇ ਆ ਤੇ ਉਹ ਸਮੇਂ ਦੇ ਉੱਤੋਂ ਇਹ ਉਸ ਦਿਨ ਆਪ ਨਹੀਂ ਆਉਂਦੇ, ਤਾਂ ਉਸ ਦਿਨ ਇਹ ਇਹਨਾਂ ਨਾਲ ਵਾਅਦਾ ਕਰਕੇ ਤਾਂ ਉੱਥੋਂ ਇਹ ਚਲਾਕੀ ਖੇਡ ਕੇ ਸੀਐਮ ਭਗਵੰਤ ਮਾਨ ਵੀ ਆ ਜਾਂਦਾ। ਤੇ ਪਰ ਇੱਥੇ ਫਿਰ ਸਵਾਲ ਉੱਠਦੇ ਸੀਐਮ ਭਗਵੰਤ ਮਾਨ ਤੇ, ਕਿਉਂਕਿ ਇਹਨਾਂ ਦੀ ਪਤਨੀ ਮੈਨੂੰ ਕਿਹਾ ਜਾਂਦਾ ਵੀ ਪੰਜਾਬ ਪੁਲਿਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਮਿਲਿਆ ਹੋਇਆ। ਤੁਸੀਂ ਇਹ ਦੱਸੋ, ਹਾਈ ਕੋਰਟ ਦੇ ਅੱਜ ਦੇ ਬਿਆਨ ਇਹ ਆ, ਪੁਲਿਸ ਨੂੰ ਝਾੜ ਪੈਂਦੀ ਆ ਤੇ ਜਿਹੜੇ ਇਹ ਡੀਜੀਪੀ, ਚੰਡੀਗੜ੍ਹ ਡੀਜੀਪੀ ਆ, ਉਹਨੂੰ ਝਾੜ ਪੈਂਦੀ ਆ ਵੀ ਤੁਸੀਂ ਇਹ ਦੱਸੋ, ਵੈਸੇ ਜਿਹੜਾ ਪਹਿਲਾਂ ਵਾਲਾ ਡੀਜੀਪੀ ਸੀ ਉਹਦੀ ਬਦਲੀ ਹੋ ਗਈ, ਹੋਰ ਆ ਗਿਆ, ਤੇ ਇਹਨਾਂ ਨੂੰ ਕਿਹਾ ਜਾਂਦਾ ਵੀ ਜਿਹੜੇ ਚਾਰ ਪੁਲਿਸ ਅਫਸਰ ਆ, ਅੱਜ ਘੱਟੋ ਘੱਟ ਸਾਢੇ ਤਿੰਨ ਮਹੀਨੇ ਹੋ ਗਏ, ਤਾਂ ਇਹਦੇ ਵਿੱਚ ਚਾਰ ਉਸ ਇੰਸਪੈਕਟਰਾਂ ਦੇ ਇਹਨਾਂ ਤੇ ਮਾਮਲਾ ਦਰਜ ਹੋਇਆ ਕੁੱਟਮਾਰ ਦਾ, ਵੀਡੀਓ ਵੀ ਸਾਹਮਣੇ ਆਉਂਦੀਆਂ, ਕੋਰਟ ਵਿੱਚ ਰੱਖੀਆਂ ਜਾਂਦੀਆਂ, ਰਾਸ਼ਟਰਪਤੀ, ਗ੍ਰਹਿ ਮੰਤਰੀ ਤੱਕ ਇਹ ਮਾਮਲਾ ਪਹੁੰਚ ਜਾਂਦਾ।
ਤਾਂ ਪਰ ਇਹ ਸੁਣਵਾਈ ਨਹੀਂ ਹੁੰਦੀ। ਇਹ ਪਰਿਵਾਰ ਦਾ ਹੁਣ ਇਹ ਕਹਿਣਾ ਸੀਬੀਆਈ ਜਾਂਚ, ਪਹਿਲਾਂ ਵੀ ਸੀਬੀਆਈ ਜਾਂਚ ਮੰਗੀ ਸੀ ਤੇ ਪਰ ਇਹਨਾਂ ਵੱਲੋਂ ਕੀ ਕਹਿਣਾ ਸੀ? ਸੀਐਮ ਭਗਵੰਤ ਮਾਨ ਕੀ ਕਹਿੰਦਾ? ਸੀਐਮ ਭਗਵੰਤ ਮਾਨ ਇਹਨਾਂ ਨੂੰ ਕਹਿੰਦਾਗਾ ਵੀ ਜੇ ਤੁਸੀਂ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਕੋਈ ਸੁਣਵਾਈ ਚਾਹੁੰਦੇ ਹੋ ਤਾਂ ਇਹਦੇ ਵਿੱਚ ਅਸੀਂ ਇੱਕ ਕੰਮ ਕਰ ਸਕਦੇ ਹਾਂ, ਜਿਹੜਾ ਐਸਐਸਪੀ ਨਾਨਕ ਸਿੰਘ, ਜਿਹੜਾ ਇਸ ਮਾਮਲੇ ਦਾ ਪੂਰਾ ਹੈੱਡ ਸੀਗਾ, ਹੈੱਡ ਮਾਸਟਰ ਜਾਣੀ ਕਿ, ਤਾਂ ਵੀ ਉਹਦੀ ਅਸੀਂ ਬਦਲੀ ਕਰ ਦਿੰਦੇ ਹਾਂ, ਤੁਸੀਂ ਸੀਬੀਆਈ ਜਾਂਚ ਨਾ ਮੰਗੋ। ਦੂਸਰੇ ਪੁਲਿਸ ਅਫਸਰਾਂ ਵੀ ਇਹਨਾਂ ਤੇ ਕੋਈ ਤੁਸੀਂ ਆਪਣੇ ਬੰਨਿਓ ਕੋਈ ਦਰਖਾਸਤ ਜਾਂ ਕੋਈ ਇਹਨਾਂ ਤੇ ਇਨਕੁਆਇਰੀ ਨਾ ਕਰਾਓ ਤੇ ਅਸੀਂ ਤੁਹਾਡੇ ਇਹ ਮਾਮਲੇ ਸੁਲਝਾ ਦੇਵਾਂਗੇ, ਤੇ ਪਰ ਇਹਦੀ ਸੀਬੀਆਈ ਜਾਂਚ ਤੁਸੀਂ ਨਾ ਮੰਗੋ ਤੇ ਐਸਐਸਪੀ ਨਾਨਕ ਸਿੰਘ ਦਾ ਅਸੀਂ ਟ੍ਰਾਂਸਫਰ ਕਰ ਦਿੰਦੇ ਹਾਂ ਕਿਤੇ ਹੋਰ, ਤੇ ਪਰ ਸੀਬੀਆਈ ਜਾਂਚ ਨਾ ਮੰਗੋ। ਇਹ ਅੱਗੋਂ ਇਹਨਾਂ ਦਾ ਇਹ ਕਹਿਣਾ। ਤੇ ਪਰ ਇਹ ਦੱਸੋ ਬਈ, ਇੱਕ ਪਾਸੇ ਤੁਸੀਂ ਉਹ ਇਨਸਾਫ ਮੰਗ ਰਹੇ ਤੇ ਇਹਨਾਂ ਦਾ ਕੋਈ ਅੱਗੋਂ ਗੱਲ ਕੁਛ ਹੋਰ ਆ। ਕਹਿਣ ਦਾ ਮਤਲਬ ਇਨਸਾਫ ਬਚਾਉਣ ਦੀ ਬਜਾਏ ਉਹਨਾਂ ਨੂੰ ਕਿਹਾ ਜਾਂਦਾ ਵੀ ਅਸੀਂ ਇਹਨਾਂ ਦੀ ਟ੍ਰਾਂਸਫਰ ਕਰ ਦਿੰਦੇ ਹਾਂ, ਜਿਹੜਾ ਐਸਐਸਪੀ ਨਾਨਕ ਸਿੰਘ ਆ, ਜਿਹੜਾ ਪੂਰਾ ਮਾਸਟਰਮਾਈਂਡ ਆ ਜਿਹੜਾ ਇਸ ਮਾਮਲੇ ਦਾ, ਕਰਨਲ ਮਾਮਲੇ ਦਾ, ਕਿਉਂਕਿ ਜਦੋਂ ਉਸ ਵਕਤ ਇਹ ਸਾਰਾ ਮਾਮਲਾ ਉਹਦੇ ਤੋਂ ਸੌਂਪਿਆ ਜਾਂਦਾ ਵੀ ਉਹ ਮੇਨ ਸੀ ਇਹਨਾਂ ਦੇ ਵਿੱਚ ਤੇ ਚਾਰ ਇੰਸਪੈਕਟਰ ਸੀ, ਪੰਜ ਪੁਲਿਸ ਵਾਲੇ ਹੋਰ ਆ, ਸਾਰੇ ਭਗੌੜੇ ਇਸ ਮਾਮਲੇ 'ਚ। ਹਾਲੇ ਤੱਕ ਕੋਈ ਵੀ ਗ੍ਰਿਫਤਾਰ ਨਹੀਂ ਹੋਇਆ। ਤੇ ਇਹ ਪਰਿਵਾਰ ਦਾ ਹੁਣ ਕਹਿਣਾ ਇਹ ਆ, ਜੋ ਕਰਨਲ ਦੀ ਪਤਨੀ ਹੈ, ਕਰਨਲ ਬਾਠ ਆ ਜੋ, ਤੇ ਉਹਨਾਂ ਦਾ ਕਹਿ ਜੋ ਇਹਨਾਂ ਦੀ ਪਤਨੀ ਦਾ ਕਹਿਣਾ ਇਹ ਆ ਵੀ ਹੁਣ ਸੀਬੀਆਈ ਜਾਂਚ ਹੋਣੀ ਚਾਹੀਦੀ ਆ। ਹਾਈ ਕੋਰਟ ਬੰਨਿਓ ਵੀ ਆਦੇਸ਼ ਦਿੱਤੇ ਗਏ ਵੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ। ਕਰਨਲ ਮਾਮਲੇ ਦੇ ਵਿੱਚ ਜੇ ਗੱਲ ਕਰੀਏ, ਬਹੁਤ ਸਮੇਂ ਦੀ ਗੱਲ ਆ, ਤੇਰਾਂ ਤਰੀਕ ਨੂੰ ਘਟਨਾ ਵਾਪਰਦੀ ਹੈ, ਚੌਦਾਂ ਤਰੀਕ ਨੂੰ ਇਹ ਮਾਮਲਾ ਕੋਰਟ ਵਿੱਚ ਪਹੁੰਚ ਜਾਂਦਾ। ਤਾਂ ਫਿਰ ਜਦੋਂ ਇਹ ਪੁਲਿਸ ਅਫਸਰ ਮਾਫੀ ਮੰਗਦੇ ਆ ਵੀ ਸਾਨੂੰ ਮਾਫ ਕਰ ਦਿੱਤਾ ਜਾਵੇ, ਉਹ ਵੀਡੀਓ ਕਾਲਾਂ ਵੀ ਕੋਰਟ ਵਿੱਚ ਪਹੁੰਚ ਜਾਂਦੀਆਂ। ਫਿਰ ਸੀਐਮ ਭਗਵੰਤ ਮਾਨ ਤੱਕ ਜੇ ਗੱਲ ਕਰੀਏ, ਰਾਸ਼ਟਰਪਤੀ, ਗ੍ਰਹਿ ਮੰਤਰੀ ਤੱਕ ਜੇ ਪਹੁੰਚ ਜਾਂਦੀਆਂ ਇਹ ਗੱਲਾਂ, ਤੇ ਜਿਹੜਾ ਰਾਜਨਾਥ ਰੱਖਿਆ ਮੰਤਰੀ ਆ, ਉਹਨਾਂ ਕੋਲੇ ਵੀ ਇਹ ਮਾਮਲਾ ਰੱਖ ਦਿੱਤਾ ਜਾਂਦਾ ਵੀ ਸਾਨੂੰ ਧਮਕੀਆਂ ਆਉਂਦੀਆਂ ਜੀ। ਜਿਹੜਾ ਉਹਨਾਂ ਦਾ ਇੱਕ ਰਿਸ਼ਤੇਦਾਰ ਆ ਜਿਹਦਾ ਨਾਮ ਗੁਰਤੇਜ ਸਿੰਘ ਢਿੱਲੋਂ, ਉਹਨਾਂ ਨੂੰ ਧਮਕੀ ਆਉਂਦੀ ਹੈ ਵੀ ਤੁਸੀਂ ਇਸ ਪਰਿਵਾਰ ਤੋਂ ਸਾਈਡ ਤੇ ਆ ਜਾਓ, ਨਹੀਂ ਤੁਹਾਡੇ ਤੇ ਵੀ ਪਰਚੇ ਕਈ ਤਰ੍ਹਾਂ ਦੇ ਪੈਣਗੇ। ਇੱਕ ਛੇੜਖਾਨੀ ਜਨਾਨੀ ਦਾ ਪਾਵਾਂਗੇ, ਇੱਕ ਤੁਹਾਡੇ ਗੱਡੀ ਦੇ ਵਿੱਚ ਅਸੀਂ ਅਸਲਾ ਰੱਖ ਦਾਂਗੇ ਜਾਂ ਡਰੱਗਸ ਰੱਖ ਦਾਂਗੇ। ਤੁਹਾਨੂੰ ਇਹੋ ਜਿਹੀਆਂ ਧਮਕੀਆਂ ਦਿੱਤੀਆਂ ਜਾਂਦੀਆਂ। ਉਹ ਫਿਰ ਮੀਡੀਆ ਦੇ ਵਿੱਚ ਆ ਕੇ ਆਪਣੇ ਵੱਲੋਂ ਦੱਸਿਆ ਜਾਂਦਾ। ਜੋ ਗੁਰਤੇਜ ਸਿੰਘ ਢਿੱਲੋਂ ਆ, ਜਿਹੜਾ ਕਰਨਲ ਬਾਠ ਦਾ ਇੱਕ ਰਿਸ਼ਤੇਦਾਰ ਆ ਉਹਨਾਂ ਦਾ, ਤੁਸੀਂ ਦੇਖਿਆ ਹੀ ਅਕਸਰ ਵੀਡੀਓ ਦੇ ਵਿੱਚ ਕਰਨਲ ਬਾਠ ਦੀ ਪਤਨੀ ਦੇ ਨਾਲ ਜੋ ਹਰ ਥਾਂ ਤੇ ਖੜੇ ਰਹਿੰਦੇ, ਹਰ ਥਾਂ ਤੇ ਖੜਦੇ ਉਹਨਾਂ ਦੇ ਨਾਲ। ਤੇ ਪਰ ਹੁਣ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਕਿਸ ਕੋਈ ਸਾਥ ਵੀ ਨਾ ਦਿਓ ਇਸ ਪਰਿਵਾਰ ਦਾ। ਜੇ ਆਟੋ ਰਿਕਸ਼ੇ ਵਾਲਾ ਇੱਕ ਆਇਆ ਸੀ ਸਾਹਮਣੇ, ਉਹ ਕਹਿੰਦਾ ਵੀ ਮੈਂ ਉਸ ਵਕਤ ਸੀਗਾ ਮੌਜੂਦ ਇੱਥੇ, ਤਾਂ ਉੱਥੇ ਉਹਨੂੰ ਵੀ ਡਰਾਇਆ ਧਮਕਾਇਆ ਜਾਂਦਾ, ਉਹ ਵੀ ਭੱਜ ਜਾਂਦਾ ਡਰਦਾ ਵੀ ਮੇਰੀ ਜਾਨ ਨੂੰ ਖਤਰਾ। ਪਹਿਲਾਂ ਕਹਿ ਵੀ ਦਿੰਦਾ ਇੱਕ ਵਾਰ ਆ ਕੇ, ਉਹ ਧਰਨਾ ਜਦੋਂ ਲੱਗਦਾ ਇਹਨਾਂ ਦੇ ਖਿਲਾਫ ਪੰਜਾਬ ਪੁਲਿਸ ਦੇ, ਤਾਂ ਉਦੋਂ ਧਰਨੇ ਦੇ ਵਿੱਚ ਆ ਕੇ ਕਹਿੰਦਾ ਵੀ ਚਾਹੇ ਮੇਰੀ ਜਾਨ ਨੂੰ ਖਤਰਾ ਹੈਗਾ ਹੀ ਆ, ਪਰ ਮੈਂ ਇੱਕ ਵਾਰ ਸੱਚੀ ਗੱਲ ਤਾਂ ਜ਼ਰੂਰ ਕਹੂੰਗਾ ਵੀ ਇਹ ਪੁਲਿਸ ਅਫਸਰਾਂ ਨੇ ਧੱਕਾ ਕੀਤਾ, ਇਹਨਾਂ ਦੀ ਸ਼ਰਾਬ ਪੀਤੀ ਹੋਈ ਸੀ। ਜਿਹੜਾ ਕਰਨਲ ਬਾਠ ਨੂੰ ਕੇਸਾਂ ਤੋਂ ਫੜ ਕੇ ਘੜੀਸਿਆ ਜਾਂਦਾ, ਉਹਦੇ ਬੇਟੇ ਨੂੰ ਕੁੱਟਿਆ ਜਾਂਦਾ, ਝੂਈਆਂ ਦੇ ਵਿੱਚ ਲਾਸ਼ਾਂ ਪਾ ਦਿੱਤੀਆਂ ਜਾਂਦੀਆਂ। ਇਹ ਮਾਮਲਾ ਕੋਰਟ ਵਿੱਚ ਪਹੁੰਚ ਜਾਂਦਾ, ਪਰ ਇਹ ਮਾਮਲੇ ਦੀ ਸੁਣਵਾਈ ਨਹੀਂ ਹੁੰਦੀ। ਹੁਣ ਕੋ ਮੁੜ ਤੋਂ ਜਿਹੜੀ ਇਹ ਸੁਣਵਾਈ ਸੀਬੀਆਈ ਜਾਂਚ ਕੋਰਟ ਵੱਲੋਂ ਆਦੇਸ਼ ਦਿੱਤੇ ਗਏ, ਜਿਹਦੇ ਵਿੱਚ ਹੁਣ ਦੇਖਣਾ ਅਗਲੇ ਦੇ ਮਾਮਲੇ ਦੇਖਣਾ ਇਹ ਬਣਦਾ ਅੱਗੇ ਦੇ ਮਾਮਲੇ ਕੀ ਰਹਿਣਗੇ। ਕਰਨਲ ਬਾਠ ਦੀ ਪਤਨੀ ਦਾ ਕਹਿਣਾ ਹੁਣ ਇਹ ਆ ਵੀ ਕਿਉਂਕਿ ਸਾਨੂੰ ਸਾਢੇ ਤਿੰਨ ਮਹੀਨੇ ਹੋ ਚੱਲੇ ਪਰ ਸਾਡੀ ਸੁਣਵਾਈ ਨਹੀਂ ਹੋਈ। ਜੇ ਗੱਲ ਕਰੀਏ ਹੁਣ ਜਸਪ੍ਰੀਤ ਮਾਮਲਾ, ਨਰਿੰਦਰਦੀਪ ਮਾਮਲਾ, ਕਰਨਦੀਪ ਕਰਨਲ ਮਾਮਲਾ, ਤਾਂ ਇਹਦੇ ਵਿੱਚ ਸੁਣਵਾਈ ਤਿੰਨੇ ਮਾਮਲਿਆਂ ਦੇ ਵਿੱਚ ਨਹੀਂ ਹੋਈ। ਜਸਪ੍ਰੀਤ ਮਾਮਲਾ ਫੇਕ ਐਨਕਾਊਂਟਰ ਸਾਬਤ ਹੋਇਆ, ਉਹਨਾਂ ਦੀ ਵੀ ਸੁਣਵਾਈ ਨਹੀਂ ਹੋਈ। ਨਰਿੰਦਰਦੀਪ ਮਾਮਲਾ ਤੁਸੀਂ ਦੇਖਿਆ ਹੀ ਹੈ, ਬਠਿੰਡਾ ਸੀ ਇਹ ਸਟਾਫ ਬੰਨੀਓ ਮਾਰ ਦਿੱਤਾ ਜਾਂਦਾ ਬਿਜਲੀ ਦੇ ਝਟਕੇ ਲਾ ਕੇ ਤੇ ਉਹਦੇ ਗੈਰ ਨਾ ਗੁਪਤ ਅੰਗਾਂ ਤੇ ਕਰੰਟ ਲਾ ਦਿੱਤਾ ਜਾਂਦਾ ਤੇ ਉਸ ਪਰਿਵਾਰ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ। ਤੇ ਹੁਣ ਤੀਜਾ ਮਾਮਲਾ ਤੁਸੀਂ ਦੇਖ ਹੀ ਰਿਹਾ ਸਾਰਿਆਂ ਨੇ, ਕਰਨਲ ਮਾਮਲਾ, ਜਿਹੜਾ ਕਿ ਬਈ ਕੁੱਟਮਾਰ ਹੁੰਦੀ ਹੈ ਤੇ ਪਰ ਇਹ ਪਰਿਵਾਰ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਦਾ। ਹੁਣ ਮੁੜ ਤੋਂ ਸੀਬੀਆਈ ਜਾਂਚ ਮੰਗੀ ਹੈ ਤੇ ਹਾਈ ਕੋਰਟ ਨੇ ਇਹ ਆਪਣੇ ਬੰਨੀਓ ਆਦੇਸ਼ ਦੇ ਦਿੱਤੇ ਗਏ ਵੀ ਸੀਬੀਆਈ ਜਾਂਚ ਕਰਨੀ ਚਾਹੀਦੀ। ਇਹਦੇ ਵਿੱਚ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ? ਇਹ ਚਾਰੇ ਇੰਸਪੈਕਟਰਾਂ ਤੇ, ਜਿਹੜਾ ਇੰਸਪੈਕਟਰ ਰੌਣੀ ਆ, ਇੱਕ ਬੋਪਾਰਾਏ ਆ ਤੇ ਦੋ ਹੋਰ ਆ, ਪੰਜ ਪੁਲਿਸ ਅਫਸਰ ਆ, ਇਹਦੇ ਵਿੱਚ ਪੂਰੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਜਿਹੜੀ ਹੁਣ ਤੱਕ ਦੀਆਂ ਖਬਰਾਂ ਸੀ, ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।